ਲੈ ਵੀ ਇਹਦੇ ਉੱਪਰ ਸਲੀਬਾਂ ਵਗੈਰਾ ਆਪਾਂ ਚੜਾ ਚੁੱਕੇ ਆ ਤੇ ਤੁਹਾਨੂੰ ਤਾਰ ਕੱਟ ਕੇ ਦਿਖਾਉਨੇ ਆ ਐਂਡ the result ਇਹਦਾ ਕੀ ਹੈ। ਲੈ ਸਾਰਾ ਕੰਮ ਕਰਕੇ, ਪਰ ਇਹ ਤੋਂ ਬਾਅਦ ਇੱਕ ਫਾਰਮੂਲਾ ਹੋਰ ਹੈ ਜਿਹੜਾ ਇਹਨੂੰ ਪੱਕਾ ਕਰੂਗਾ। ਜੇ ਤੁਸੀਂ ਇਸ ਤਰ੍ਹਾਂ ਹੀ ਪਲਾਸ ਨੂੰ ਵਰਤੋਗੇ ਤਾਂ ਇਹ ਟੱਕ ਦੁਬਾਰੇ ਪੈ ਜਾਣਗੇ, ਜਿਹੜਾ ਪਲਾਸ ਹੈ ਛੇਤੀ ਖਰਾਬ ਹੋ ਜੂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਇੱਕ ਇਹੋ ਜਿਹੀ ਟ੍ਰਿਕ ਦੱਸਾਂਗੇ, ਤੁਹਾਡੇ ਬਹੁਤ ਸਾਰੇ ਪੈਸੇ ਬਚ ਜਾਣਗੇ। ਮੈਂ ਕਹਿੰਦਾ ਤੁਸੀਂ ਇੰਨਾ ਸਮਾਨ ਹੈ ਜਿਹੜਾ ਕਬਾੜ ਦੇ ਵਿੱਚ ਸਿੱਟ ਦਿੰਦੇ ਹੋ, ਉਹਨਾਂ ਨੂੰ ਦੁਬਾਰੇ ਰਿਪੇਅਰ ਕਰ ਲਓਗੇ। ਤੁਹਾਨੂੰ ਉਹ ਚੀਜ਼ ਦੱਸਾਂਗੇ। ਆਹ ਦੇਖੋ, ਜਿਵੇਂ ਕਿ ਅੱਜ ਸਾਡੇ ਦੁਕਾਨ ਦੇ ਵਿੱਚ ਜਿਹੜੇ ਪਲਾਸ ਨੇ ਇਹ ਖਰਾਬ ਹੋ ਗਏ ਬਾਈ, ਕੁਛ ਤਾਂ ਇਹ ਜਾਮ ਹੋਏ ਪਏ ਨੇ ਤੇ ਕੁਛ ਇਹਨਾਂ ਦੇ ਕਾਟਰ ਵਗੈਰਾ ਨਾਲ ਆ ਜਿਹੜੇ ਹੁੰਦੇ ਨੇ ਕਾਟਰ, ਇਹ ਸਾਰੇ ਖਰਾਬ ਹੋਏ ਪਏ ਨੇ ਤੇ ਪਲਾਸ ਨਾਲ ਕੋਈ ਚੀਜ਼ ਫੜਦੇ ਆ ਤੇ ਫੜੀ ਵੀ ਨਹੀਂ ਜਾਂਦੀ। ਆਪਾਂ ਤੁਹਾਨੂੰ ਇਹੀ ਟ੍ਰਿਕ ਦੱਸਾਂਗੇ, ਰਿਪੇਅਰ ਕਰਕੇ ਦਿਖਾਵਾਂਗੇ। ਕਹਿਣ ਦਾ ਭਾਵ ਆਪਾਂ ਇਹਨੂੰ ਰਿਪੇਅਰ ਕਰਾਂਗੇ। ਮੈਂ ਕਹਿੰਦਾ ਪਲਾਸ ਸਿੱਟਣ ਦੀ ਲੋੜ ਨਹੀਂ ਹੈਗੀ, ਪਲਾਸ ਨੂੰ ਉਹੋ ਜਿਹਾ ਬਣਾ ਦਿਓ ਜਿਹੋ ਜਿਹਾ ਕੰਪਨੀ ਚ ਆਉਂਦਾ, ਦੁਬਾਰੇ ਰਿਪੇਅਰ ਹੋ ਜਾਂਦਾ ਹੁੰਦਾ ਪਲਾਸ ਬਾਈ। ਇਹਨੂੰ ਤੁਸੀਂ ਰਿਪੇਅਰ ਕਿਵੇਂ ਕਰ ਸਕਦੇ ਹੋ ਉਹ ਸਾਰੀ ਇਸੇ ਵੀਡੀਓ 'ਚ ਦੱਸਾਂਗੇ। ਲੈ ਵੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਬਾਈ ਕੀ ਕਰਦੇ ਨੇ, ਜਿਵੇਂ ਪਲਾਸ ਖਰਾਬ ਹੋ ਗਏ ਚਾਹੇ ਕਾਟਰ ਖਰਾਬ ਹੋ ਗਿਆ, ਇਹਨਾਂ ਚੀਜ਼ਾਂ ਨਾਲ ਰਿਪੇਅਰ ਹੋ ਜਾਂਦੇ ਹੁੰਦੇ ਆ। ਅੱਜ ਤੱਕ ਤੁਸੀਂ ਸੁਣਿਆ ਨਹੀਂ ਹੋਊਗਾ ਵੀ ਪਲਾਸ ਰਿਪੇਅਰ ਹੋ ਜਾਂਦਾ। ਲੈ ਤੁਹਾਨੂੰ ਰਿਪੇਅਰ ਕਰਕੇ ਦਿਖਾਉਣੀ ਆ ਬਈ। ਪਹਿਲਾਂ ਆ ਜਾਓ ਬਈ, ਇੱਕ ਸਾਡੇ ਲਵੇ ਗ੍ਰਾਈਂਡਰ ਹੈ ਤੇ ਇੱਕ ਆਹ ਪਲਾਸ ਹੈ, ਠੀਕ ਹੈ। ਪਹਿਲਾਂ ਤੁਸੀਂ ਧਿਆਨ ਨਾਲ ਦੇਖੋ, ਇਹਦੇ ਵਿਚਾਲੇ ਗੈਪ ਪੈ ਚੁੱਕਿਆ। ਜਿਹੜਾ ਆਹ ਕੱਟਰ ਹੈ, ਜੇ ਤੁਹਾਨੂੰ ਵੀਡੀਓ ਦੇ ਵਿੱਚ ਦਿੰਦਾ ਹੋਊਗਾ, ਇਹਦੇ 'ਚ ਗੈਪ ਪੈ ਰਿਹਾ। ਪਹਿਲਾਂ ਇਹਨੂੰ ਗੈਪ ਨੂੰ ਸੈੱਟ ਕਰਾਂਗੇ, ਫਿਰ ਇਹਨੂੰ ਕਰਦੇ ਹਾਂ ਸੈਟਿੰਗ। ਸਾਰੇ ਪਲਾਸ ਨੂੰ ਐਂ ਬਣਾ ਦੋਗੇ ਕੰਚ ਵਰਗਾ, ਜਮਾ ਦੇਸੀ ਪਲਾਸ ਵੀ ਪੂਰਾ ਪੱਕਾ ਬਣਾ ਦੋਗੇ ਤੁਸੀਂ। ਪਹਿਲਾਂ ਇਹਨੂੰ ਰਿਪੇਅਰ ਕਰਦੇ ਆ, ਫਿਰ ਪੱਕਾ ਬਣਾਉਣ ਦਾ ਤਰੀਕਾ ਦੱਸਾਂਗੇ ਤੁਹਾਨੂੰ ਵੀ ਜਿਹੜੇ ਦੇ ਕੱਟਰ ਵਗੈਰਾ ਨਾ ਦਬਣਾ, ਪੂਰਾ ਪੱਕੇ ਹੋ ਜਾਣ ਵੀ ਆ ਕੱਟ ਕੱਟ ਕੇ ਮਾਰਨ, ਮਾੜੀ ਚੀਜ਼ ਨੂੰ ਵੀ ਕੱਟ ਕੱਟ ਕੇ ਮਾਰਨ। ਇਸ ਤਰ੍ਹਾਂ ਇਹ ਕੰਮ ਆ ਸਾਵਧਾਨੀ ਵਾਲਾ, ਛੋਟੇ ਬੱਚੇ ਨਾ ਕਰਨ ਇਹ ਕੰਮ ਨੂੰ। ਆਪਾਂ ਗ੍ਰਾਈਂਡਰ ਨਾਲ ਪਹਿਲਾਂ ਕਰਦੇ ਹਾਂ ਰਿਪੇਅਰ। ਆਹ ਦੇਖੋ, ਪਹਿਲਾਂ ਇਸ ਤਰ੍ਹਾਂ ਰਿਪੇਅਰ ਕਰਾਂਗੇ। ਜਿਹੜਾ ਇਹਦਾ ਕੱਟਰ ਹੈ ਇਹਨੂੰ ਤੁਸੀਂ ਇਸ ਤਰ੍ਹਾਂ ਕਰ ਲੈਣਾ ਬਈ। ਆ ਦੇਖ ਸਕਦੇ ਹੋ, ਕੱਟਰ ਨੂੰ ਪੂਰਾ ਚੰਗੀ ਤਰ੍ਹਾਂ ਤਿੱਖਾ ਕਰ ਲਿਆ ਦੋਨਾਂ ਸਾਈਡਾਂ ਤੋਂ। ਲੈ ਵੀ ਕਾਟਰ ਆਪਣਾ ਜਮਾਂ ਨਵੇਂ ਵਰਗਾ ਬਣ ਚੁੱਕਿਆ, ਦੇਖ ਸਕਦੇ ਹੋ। ਤੇ ਕਾਟਰ ਨੂੰ ਫਿਰ ਤੁਸੀਂ ਕੀ ਕਰਨਾ, ਪੂਰਾ ਤਿੱਖਾ ਨਹੀਂ ਕਰਨਾ, ਉੱਤੇ ਐ ਮਾਰਨਾ ਇਹਦੇ ਗ੍ਰਾਈਂਡਰ, ਹਲਕਾ ਜਿਹਾ ਹੀ ਲਾਉਣਾ ਕਾਟਰ ਦੇ ਉੱਪਰ, ਇਸ ਤਰ੍ਹਾਂ ਕਰ ਲੈਣਾ ਬਈ। ਆ ਦੇਖੋ, ਕਾਟਰ ਵਿੱਚ ਥੋੜਾ ਜਿਹਾ ਗੈਪ ਵੀ ਪੈ ਗਿਆ, ਪਰ ਕਾਟਰ ਪੂਰਾ ਲੱਗਣਾ ਚਾਹੀਦਾ। ਉਸ ਤੋਂ ਬਾਅਦ ਜਿਹੜੇ ਇਹਦੇ ਆਹ ਨੇ ਦੰਦੇ, ਇਹਨਾਂ ਤੁਸੀਂ ਝੁਰੀ ਤਰ੍ਹਾਂ ਕਰਨਾ।
ਆ ਦੇਖੋ ਜੀ, ਕੈਮਰਾ ਹਲੇ ਲਿਆਉਂਗਾ ਓਏ। ਇਸ ਤਰ੍ਹਾਂ ਝੁਰੀਆਂ ਪਾ ਦੇਣੀਆਂ ਤੁਸੀਂ ਬਈ ਇਹ 'ਚ। ਆ ਦੇਖੋ ਜੀ, ਦੰਦੇ ਵੀ ਪੂਰੇ ਘੈਂਟ ਬਣ ਚੁੱਕੇ ਨੇ ਇਹਦੇ, ਦੇਖ ਸਕਦੇ ਹੋ। ਤੇ ਕੱਟ ਵੀ ਪੂਰਾ ਓਕੇ ਹੋ ਗਿਆ, ਠੀਕ ਹੈ ਬਾਈ। ਇਹਨੂੰ ਇੱਕ ਪੂਰਾ ਓਕੇ ਕਰਕੇ ਦਿਖਾਵਾਂਗੇ ਤੁਹਾਨੂੰ। ਹੁਣ ਰਹਿ ਗਿਆ ਇਹਦਾ ਆਹ ਕੱਟਰ ਜੀ, ਜਿਹਦੇ ਨਾਲ ਆਪਾਂ ਤਾਰ ਕੱਟਦੇ ਆ। ਇਹਨੂੰ ਕੀ ਕਰਨਾ ਤੁਸੀਂ, ਇਸ ਨਾਲ ਹੀ ਕਰਨਾ ਰਿਪੇਅਰ। ਲੈ ਵੀ ਇਸ ਤਰ੍ਹਾਂ ਰਿਪੇਅਰ ਕਰਨ ਤੋਂ ਬਾਅਦ ਤੁਸੀਂ ਆਏ ਨਹੀਂ ਹੈਗਾ ਵੀ ਤੁਸੀਂ ਇਹਨੂੰ ਹੀ ਵਰਤਿਓ, ਪਰ ਇਹ ਤੋਂ ਬਾਅਦ ਇੱਕ ਫਾਰਮੂਲਾ ਹੋਰ ਆ ਜਿਹੜਾ ਇਹਨੂੰ ਪੱਕਾ ਕਰੂਗਾ। ਜੇ ਤੁਸੀਂ ਇਸ ਤਰ੍ਹਾਂ ਹੀ ਪਲਾਸ ਨੂੰ ਵਰਤੋਗੇ ਤਾਂ ਇਹ ਟੱਕ ਦੁਬਾਰੇ ਪੈ ਜਾਣਗੇ, ਜਿਹੜਾ ਪਲਾਸ ਹੈ ਛੇਤੀ ਖਰਾਬ ਹੋ ਜੂ। ਇਹਨੂੰ ਪੱਕਾ ਕਰਨ ਦਾ ਤਰੀਕਾ ਤੁਹਾਨੂੰ ਦੱਸਾਂਗੇ, ਵੀਡੀਓ 'ਚ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਪਹਿਲਾਂ ਕਾਟਰ ਵਗੈਰਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਜਿਹੜਾ ਦੰਦੇ ਨੇ ਆਪਾਂ ਉਹ ਵੀ ਉਵੇਂ ਜੋਕੀ ਕੱਟਤੇ, ਕਿਉਂਕਿ ਇਹ ਪਲਾਸ ਜਮਾਂ ਨਵੇਂ ਦਾ ਕੰਮ ਕਰੂਗਾ, ਨਵੇਂ ਨਾਲੋਂ ਵੱਧ ਕੇ ਕੰਮ ਕਰੂ, ਘੱਟ ਨਹੀਂ ਕਰਦਾ, ਕਿਉਂਕਿ ਇਹਦੇ ਦੰਦੇ ਨੇ ਜਿਹੜੇ ਉਹ ਮੋਟੇ ਨੇ, ਉਹ ਵਧੀਆ ਚੰਗੀ ਤਰ੍ਹਾਂ ਫੜਨਗੇ ਬਾਈ। ਲੈ ਵੀਡੀਓ ਸ਼ੇਅਰ ਕਰ ਦਿਓ ਕਰਾਂ, ਆਪਾਂ ਤੁਹਾਨੂੰ ਦੱਸਦੇ ਆਂ ਵੀ ਇਹਨੂੰ ਪੱਕਾ ਕਿਵੇਂ ਕੀਤਾ ਜਾਂਦਾ। ਲੈ ਵੀ ਹੁਣ ਇਹ ਪਲਾਸ ਨੂੰ ਆਪਾਂ ਕੀ ਕਰਾਂਗੇ, ਆਏ ਤੁਹਾਨੂੰ ਦਿਖਾਉਂਦੇ ਆ। ਤੁਸੀਂ ਆਪਣੇ ਘਰ ਦੇ ਵਿੱਚ ਹੀ ਕਰ ਸਕਦੇ ਹੋ, ਜਿਵੇਂ ਚੁੱਲ੍ਹੇ ਦੇ ਵਿੱਚ ਵੀ ਪਾ ਸਕਦੇ ਹੋ। ਇਸ ਤਰ੍ਹਾਂ ਧਰ ਦੇਣਾ ਅੱਗ ਦੇ ਵਿੱਚ। ਇਹਨੂੰ ਅੱਗ ਦੇ ਵਿੱਚ ਧਰਨ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਦੱਸਾਂਗੇ, ਉਹਦੇ ਵਿੱਚ ਧਰਨਾ, ਕੋਈ ਐ ਨਹੀਂ ਹੈਗਾ ਵੀ ਅੱਗ ਦੇ ਵਿੱਚ ਧਰਤਾ ਵੀ ਪੱਕਾ ਹੋ ਜਾਊਗਾ, ਐ ਕੋਈ ਜਾਦੂ ਨਹੀਂ ਹੈਗਾ। ਗਾਹਾਂ ਜਾਦੂ ਛਟੀਆ ਦੇ ਆਪਾਂ ਹੋਰ ਮਾਰਾਂਗੇ, ਵੀਡੀਓ 'ਚ ਬਣੇ ਰਹੋ। ਦੇਖ ਸਕਦੇ ਹੋ ਬਈ, ਇਹਨੂੰ ਪੂਰਾ ਗਰਮ ਹੋ ਜਾਣ ਦਿਓ, ਜਿੰਨਾ ਵਧੀਆ ਗਰਮ ਹੋਊਗਾ ਉਨੀ ਵਧੀਆ ਇਹਦੀ ਤਾਕਤ ਬਣੂਗੀ। ਤੁਹਾਨੂੰ ਦੱਸਦੇ ਹਾਂ। ਲੈ ਪਲਾਸ ਨੂੰ ਉਨੇ ਟਾਈਮ ਤੱਕ ਆਪਾਂ ਗਰਮ ਕਰਨਾ ਹੈ ਜਿੰਨੇ ਤੱਕ ਇਹਦਾ ਰੂਪ ਨਾ ਬਦਲ ਜੇ। ਦੇਖੋ ਜਿਵੇਂ ਕਿ ਲੀਲਾ ਜਿਹਾ ਹੋ ਗਿਆ। ਤੁਸੀਂ ਇਹਨੂੰ ਗੈਸ ਤੇ ਵੀ ਕਰ ਸਕਦੇ ਹੋ, ਚੁੱਲ੍ਹਾ ਕੋਈ ਜ਼ਰੂਰੀ ਨਹੀਂ। ਤੇ ਬਹੁਤ ਬਈ ਸੋਚਦੇ ਹੋਣਗੇ ਚੁੱਲ੍ਹੇ ਤੇ ਜ਼ਰੂਰੀ ਹੈ, ਗੈਸ ਤੇ ਵੀ ਕਰ ਸਕਦੇ ਹੋ, ਪਰ ਇਹਦਾ ਰੂਪ ਬਦਲਣਾ ਚਾਹੀਦਾ। ਜਿਵੇਂ ਕਿ ਆਹ ਦੇਖ ਸਕਦੇ ਹੋ ਲੀਲਾ ਜਿਹਾ ਨਹੀਂ ਹੋਇਆ ਪਿਆ, ਇਹੋ ਜਿਹਾ ਹੋਣਾ ਚਾਹੀਦਾ ਕਿਉਂਕਿ ਇਹ ਵਧੀਆ ਹੀਟ ਦੇ ਵਿੱਚ ਹੈ। ਹੁਣ ਤੁਸੀਂ ਕੀ ਕਰੋਗੇ ਉਹ ਤੁਹਾਨੂੰ ਦੱਸਾਂਗੇ। ਲੈ ਵੀ ਦੇਖ ਸਕਦੇ ਹੋ, ਤੇ ਪੂਰਾ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ ਕੀ ਹੈ। ਜਮਾਂ ਤੁਹਾਨੂੰ ਨਵਾਂ ਬਣਾ ਕੇ ਦਿਖਾਵਾਂਗੇ, ਤਾਰ ਵੀ ਕੱਟ ਕੇ ਦਿਖਾਵਾਂਗੇ, ਕਿੰਨਾ ਵਧੀਆ ਰਿਜ਼ਲਟ ਮਿਲੂਗਾ ਇਹਦਾ।
ਤੁਸੀਂ ਕੀ ਕਰਨਾ, ਕਿਸੇ ਭਾਂਡੇ ਦੇ ਵਿੱਚ ਨਾ ਇਸ ਤਰ੍ਹਾਂ ਮਗਲੈਲ ਪਾ ਲਿਓ, ਜਿਹੜਾ ਕਾਲਾ ਤੇਲ ਹੁੰਦਾ ਜਿਹਨੂੰ ਕਹਿੰਦੇ ਨੇ, ਜਿਹੜਾ ਪੁਰਾਣਾ ਤੇਲ ਹੁੰਦਾ, ਆਹ ਲੈ ਕੇ ਇਸ ਤਰ੍ਹਾਂ ਕਰ ਲਿਓ। ਜਿਹੜਾ ਪਲਾਸ ਹੈ ਤੁਸੀਂ ਉਹਨੂੰ ਕੁਝ ਟਾਈਮ ਤੱਕ ਇਹਦੇ ਵਿੱਚ ਡੁਬੋ ਦਿਓ। ਆਹ ਦੇਖੋ ਜੀ, ਇਹ ਜਿਹੜਾ ਡੁੱਬ ਜੇ ਵਿੱਚ ਚੰਗੀ ਤਰ੍ਹਾਂ ਡੁੱਬ ਜੇ ਇਹ ਪਲਾਸ, ਇਹਨੂੰ ਪੂਰੀ ਵਧੀਆ ਪਾਣ ਆ ਜਾਂਦੇ ਆ। ਮੁੜ ਕੇ ਨਾ ਜਿਹੜਾ ਕੱਟਰ ਉਹ ਖਰਾਬ ਨਹੀਂ ਹੁੰਦਾ ਬਈ। ਜੇ ਕਿਸੇ ਵੀ ਚੀਜ਼ ਨੂੰ ਤੁਸੀਂ ਪਾਣ ਦੇਣਾ ਚਾਹੁੰਦੇ ਹੋ, ਸੈਣੀ ਨੂੰ ਜਾਂ ਕਿਸੇ ਪੇਚਕਸ ਨੂੰ, ਇਸ ਤਰ੍ਹਾਂ ਪਾ ਦਿਓ, ਮੁੜ ਕੇ ਪੂਰਾ ਪੱਕਾ ਹੀ ਕੰਮ ਹੈ ਬਾਈ। ਦੇਖ ਸਕਦੇ ਹੋ ਬਾਈ, ਤੁਹਾਨੂੰ ਤਾਰ ਵੀ ਕੱਟ ਕੇ ਦਿਖਾਉਣੇ ਆ ਕਿੰਨਾ ਵਧੀਆ ਰਿਜ਼ਲਟ ਹੈ। ਤੇ ਇਹ ਉਸ ਉਨੇ ਟਾਈਮ ਤੱਕ ਪਾ ਕੇ ਰੱਖਣਾ ਇਹਦੇ ਵਿੱਚ ਜਿੰਨ ਤੱਕ ਆ ਬੁਲਬੁਲੇ ਮਾਰਨ ਨਾ ਹਟ ਜੇ ਬਈ। ਜਿਹੜੇ ਬੁਲਬੁਲੇ ਦਿਖਾ ਰਿਹਾ ਇਹ ਸਾਰੀਆਂ ਚੀਜ਼ ਹਟ ਜਾਣ, ਕਿਉਂਕਿ ਪੂਰੀ ਚੰਗੀ ਤਰ੍ਹਾਂ ਰਚ ਜੂ। ਠੰਡਾ ਹੀ ਕਹਿਣ ਦਾ ਭਾਵ ਆਪਾਂ ਠੰਡਾ ਹੀ ਇਹਦੇ ਵਿੱਚ ਕਰਨਾ ਸਾਰਾ। ਜਿਹੜਾ ਪਲਾਸ ਹੈ ਇਹਨੂੰ ਠੰਡਾ ਆਪਾਂ ਕਰਾਂਗੇ, ਇਹਦੇ ਵਿੱਚ ਹੀ ਕਰਾਂਗੇ ਮਗਲੈਲ ਦੇ ਵਿੱਚ। ਲੈ ਵੀ ਇਹਦੇ ਉੱਪਰ ਸਲੀਬਾਂ ਵਗੈਰਾ ਆਪਾਂ ਚੜਾ ਚੁੱਕੇ ਆ ਤੇ ਤੁਹਾਨੂੰ ਤਾਰ ਕੱਟ ਕੇ ਦਿਖਾਉਣੇ ਆ ਐਂਡ the result ਇਹਦਾ ਕੀ ਹੈ। ਲੈ ਸਾਰਾ ਕੰਮ ਕਰਕੇ ਆਪਾਂ ਨੂੰ ਕੀ ਰਿਜ਼ਲਟ ਮਿਲਿਆ। ਇਹਦੇ ਤਾਰ ਦੇਖੋ ਬੱਬੇ ਕਿਵੇਂ ਕੱਟਦਾ, ਆਹ ਦੇਖੋ ਲੈ, ਇੰਨਾ ਵਧੀਆ ਕੱਟਰ ਹੋ ਗਿਆ, ਜਮਾ ਪੂਰੀ ਘੈਂਟ ਤਾਰ ਕੱਟਦਾ, ਜਿੰਨੀ ਮਰਜ਼ੀ ਤਾਰਾਂ ਕੱਟ ਲਿਓ। ਇੱਥੋਂ ਐ ਨਹੀਂ ਹੈਗਾ ਵੀ ਲੋਹੇ ਦੀ ਤਾਰਾਂ ਕੱਟਣ ਵਾਸਤੇ ਇਹ ਤਾਰਾਂ ਇਹਦਾ ਲਾਫਰੇ ਲਾਉਂਦਾ ਇਹ ਲਾਫਰੇ। ਮੈਂ ਕਹਿੰਦਾ ਆ ਤਾਰ ਨਹੀਂ ਫੜੇ ਮੁੰਡਾ, ਕੱਟ ਕੇ ਦਿਖਾਵਾਂ। ਲੈ ਵੀ ਜਿੰਨੀ ਮਰਜ਼ੀਆਂ ਤਾਰਾਂ ਕੱਟ ਲਓ, ਜਮਾ ਪੁਰਾਣੇ ਤੋਂ ਪੁਰਾਣੇ ਪਲਾਸ ਨੂੰ ਤੁਸੀਂ ਜਮਾ ਨਵਾਂ ਬਣਾ ਸਕਦੇ ਹੋ। ਤਾਰਾਂ ਇਹ ਤਾਂ ਗੱਲ ਬਣਾ ਦਿੰਦਾ, ਲੈ ਐਂ ਕੱਟੂ ਜਿਵੇਂ ਨਵਾਂ ਹੁੰਦਾ। ਤਾਰ ਛਿੱਲ ਵੀ ਸਕਦੇ ਹੋ, ਆਪਣਾ ਹਿਸਾਬ ਹੁੰਦਾ ਅੱਡੋ ਅੱਡੀ। ਦੇਖ ਸਕਦੇ ਹੋ ਬਈ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਜੇ ਵਧੀਆ ਲੱਗੀ ਸ਼ੇਅਰ ਕਰੋ ਵੀ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ, ਕਿਉਂਕਿ ਅਸੀਂ ਕਾਫੀ ਮਿਹਨਤ ਕੀਤੀ ਹੈ ਤੁਹਾਡੇ ਵਾਸਤੇ, ਪਲਾਸ ਦੁਬਾਰੇ ਰਿਪੇਅਰ ਕੀਤਾ ਹੈ। ਪਲਾਸ ਰਿਪੇਅਰ ਕਰਨਾ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਜਿਹੜਾ ਅਸੀਂ ਦੱਸਿਆ ਇਹ ਵੀਡੀਓ ਰਾਹੀਂ।